ਪੁੱਜੇ ਆ ਗੁਰਨਾਮ ਸਿੰਘ ਭੂਰੇ ਗਿੱਲ ਵਾਲੇ ਦਾ ਪਿੰਡ ਸਾਡੇ ਭਰਾ ਵੱਲੋਂ ਖੇਡ ਦੇ ਮੈਦਾਨ ਦੇ ਵਿੱਚ। ਇਹ ਕੰਮ ਕਹਿੰਦੇ ਪੱਤਾਪੁਰ ਵਾਲਾ, ਪੱਤਾਪੁਰ ਵਾਲਾ ਛੇਤੀ ਮੁਰਗਾ, ਇਹ ਕਹਿੰਦੇ ਵੱਡਾ ਸਟਾਰ ਬਣ ਗਿਆ। ਤਾੜੀ ਉਹਦੇ ਭੂਰਿਆਂ ਵਾਲੇ ਇੱਕ ਵਾਰੀ।
ਜਸ਼ਨ ਸਤਨਾਮ ਸੈਕਟਰੀ, ਜਸ਼ਨ ਜਸ਼ਨ ਸਤਨਾਮ ਸੈਕਟਰੀ, ਬਲਜੀਤ ਬਲਜੀਤ
ਆਇਆ ਪੱਟਾਂ ਤੇ ਥਾਪੀਆਂ। ਲਓ ਅਗਲੇ ਬੰਨੇ ਕਹਿੰਦੇ ਭੇਜਾ, ਇਹ ਭੇਜਾ।
ਗੁਰਨਾਮ ਸਿੰਘ ਜੀ ਚੇਅਰਮੈਨ ਸਾਹਿਬ ਕਹਿ ਲਈਏ ਜਾਂ ਸਰਪੰਚ ਕਹਿ ਲਈਏ, ਕੋਈ ਅੱਤ ਕਥਨੀ ਨਹੀਂ। ਇਲਾਕੇ ਦੇ ਵਿੱਚ ਥਾਂ ਪਿਆਰ ਹੈ ਤੇ ਕਹਿੰਦੇ ਪਹੁੰਚ ਬਾਦਲ ਸਾਹਿਬ ਤੱਕ ਰਿਹਾ ਹੈ, ਬਾਦਲ ਸਾਹਿਬ ਤੱਕ ਹੈ। ਸਾਰੀ ਰੱਬ ਰੂਪੀ ਸੰਗਤ ਦਾ, ਪੁੱਜੇ ਹੋਏ ਐਨ ਆਰ I ਵੀਰਾਂ ਦਾ। ਆਓ ਸਾਹਮਣੇ ਮੁਕਾਬਲਾ ਕਹਿੰਦੇ ਚੋਟੀ ਦਾ। ਪਹਿਲੀ ਕਬੱਡੀ ਹਰਚਰਨ ਕਹਿੰਦੇ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ। ਟੱਕਰ ਕਿਹਦੇ ਨਾਲ ਹੈ? ਏਕਮ ਹੈ, ਏਕਮ ਹੈ ਫਰੰਦੀਪੁਰੀਏ, ਗੋਪੀ ਦਾ ਚੇਲਾ ਮਾਲਕਾ ਏਕਮ ਕਹਿੰਦੇ ਖੇਡ ਮੈਦਾਨ ਦੇ ਵਿੱਚ। ਬਿੱਕਰ ਭੋਰਿਆਂ ਵਾਲਾ ਮਹਾਨ ਕਬੱਡੀ ਖਿਡਾਰੀ ਤੇ ਘੋਲਾ ਕਹਿੰਦੇ ਜਰਮਨ ਦੇ ਵਿੱਚ ਜਾ ਵਸਿਆ। ਬਹੁਤ ਵੱਡੇ ਪਿਆਰ ਉਸ ਪਰ
ਆ ਕਹਿੰਦੇ ਰਾਜੂ ਹੈ ਕਟੋਰੇ ਵਾਲਾ, ਇਹ ਕਹਿੰਦੇ ਫਿਰੋਜ਼ਪੁਰ ਤੋਂ ਪੁੱਜਾ। ਚਾਰ ਮਾਰਦੇ ਪਾਇਆ ਪੱਟਾਂ ਤੇ ਥਾਪੀਆਂ। ਲਓ ਅਗਲੇ ਬੰਨੇ ਕਹਿੰਦੇ ਭੇਜਾ, ਇਹ ਭੇਜਾ, ਇਹਦੀ ਟੋਪ ਦੇ ਜੱਫੇ ਲਾਉਂਦਾ। ਪੂਰਿਆਂ ਵਾਲੇ ਜੇ ਪਹਿਲਾ ਜੱਫਾ ਵਧੀਆ ਲੱਗਾ ਤੇ ਤਾੜੀ ਜ਼ੋਰ ਦੇਣੀ ਲਾ ਦਿਓ,
ਜ਼ੋਰ ਦੇਣੀ ਤਾੜੀਆਂ ਮਾਰਦੇ ਵੱਜੀਆਂ ਤਾੜਾ। ਇੱਥੇ ਦੁਨੀਆ ਪਹੁੰਚਦੀ, ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਉਧਰ ਸਰਦਾਰ ਦਵਿੰਦਰ ਸਿੰਘ ਜੀ ਸਾਹਿਬ, ਸਾਡੇ ਸਵਰਗਵਾਸੀ ਸਰਪੰਚ ਸਾਹਿਬ, ਉਹਨਾਂ ਦੇ ਨਾਂ ਤੋਂ ਸੈਕਟਰੀ ਸਾਹਿਬ ਬਹੁਤ ਵੱਡੇ ਮਾਣ ਪਿਆਰ ਦੇ ਗਏ ਹੈ। ਪਰ ਇਧਰਲੇ ਪਾਸੇ ਹਰਜੋ ਪਾਸੇ ਹਰਜੋ ਪਾਸੇ ਟੱਕਰਾਂ ਔਰ ਵੱਡੀਆਂ ਮੇਰੇ ਪੰਜ ਖਾਤੇ ਜੁੜ ਗਿਆ ਕਿ ਚੰਨ ਮਾਤਾ ਗੁਜਰੀ ਦਾ ਬੈਠਾ ਕੰਡਿਆਂ ਤੇ ਛੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ, ਕਿ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ,
ਜਦੋਂ ਯਾਦ ਪੁੱਤਰਾਂ ਦੀ ਆਈ। ਲੱਭ ਭੂਰੇ ਗਿੱਲ, ਲਾਡੀ ਭੂਰੇ ਗਿੱਲ, ਡਾਕਟਰ ਸਾਰਜ ਸਿੰਘ ਦੇ ਭਤੀਜੇ। ਸੋਨਾ ਕਹਿੰਦੇ ਜੋਗੇ ਵਾਲੀਆਂ ਟਰਾਈਆਂ ਕਰਦਾ। ਪੁਆਇੰਟ ਰੇਡਰ ਦੇ ਖਾਤੇ ਯਾ ਜੁੜਿਆ। ਅਗਲੀ ਕਬੱਡੀ ਕਿੰਨੇ ਪਾਉਣੀ ਹੈ? ਲੰਡੀ ਦੇ ਨਾਲ ਕਬੱਡੀਆਂ ਪੈਣਗੀਆਂ ਤੇ ਪੈਂਦੀਆਂ ਨੇ ਕਬੱਡੀਆਂ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ। ਅੱਜ ਕਹਿੰਦੇ ਦੁਨੀਆ ਤੱਕਦੀ ਪਈ ਹੈ, ਪਈ ਹੋਈ ਕਬੱਡੀ ਹੈ। ਇਹ ਇੰਦਰਜੀਤ ਹੈ ਜਿਹਨੇ ਵੱਧ ਕੇ ਕਬੱਡੀ ਪਾਈ ਹੈ। ਬੱਬੇ ਦਾ ਕਹਿੰਦੇ ਸੁਰ ਸਿੰਘ ਪਿੰਡ ਤੇ ਟਾਵਰ ਸੁੱਕੇ ਵਾਲੇ ਨੂੰ ਦੁਨੀਆ ਜਾਣਦੀ ਹੈ। ਇਹ ਬੁਲਟ ਹੈ ਕਹਿੰਦੇ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਇਹ ਬੁਲਟ ਹੈ। ਇਹ ਰੁਕਦਾ ਘੱਟ ਹੀ ਹੈ, ਪਰ ਬੱਬੇ ਨੂੰ ਵੀ ਰੋਕਣੇ ਆਉਂਦੇ, ਰੋਕਣੇ ਆਉਂਦੇ ਆ, ਪਾਣੀ ਜ਼ਰੂਰ
ਬੱਬੇ ਨੂੰ ਵੀ ਕਹਿੰਦੇ ਤੂਫਾਨ।
ਬਲਜੀਤ ਸਿੰਘ ਜੀ ਸਾਡੇ ਦੁਕਾਨ ਵਾਲੇ, ਸਲਵਿੰਦਰ ਸਿੰਘ ਜੀ ਦੁਕਾਨ ਵਾਲੇ ਤੇ ਜਸ ਕਰਨ ਸਾਡੇ ਕਰਿਆਨਾ ਸਟੋਰ ਵਾਲੇ ਬਹੁਤ ਵੱਡਾ ਮਾਣ ਪਿਆਰ ਨਾਲ ਬੋਲਾਂ ਦੇ ਲਈ ਪੈਦਾ ਕਰ ਗਏ ਨੇ। ਉਧਰ ਟਾਵਰ ਦਾ ਜੱਫਾ ਸਾਡੇ ਕਰਿਆਨਾ ਸਟੋਰ ਬਲਜੀਤ ਸਿੰਘ ਜੀ, ਸਲਵਿੰਦਰ ਸਿੰਘ ਜੀ, ਜਸਕਰਨ ਹੋਣੀ ਕਹਿੰਦੇ ਆ ਵੀ ਪੰਜ ਸੌ ਸਾਡੇ ਵੱਲੋਂ ਤੇ ਪੰਜ ਸੌ ਸੈਕਟਰੀ ਸਾਹਿਬ ਵੱਲੋਂ। ਖੇਡ ਮੈਦਾਨ ਦੇ ਵਿੱਚ ਗੱਲ ਖੇਡ ਕਬੱਡੀ ਦੀ ਹੈ। ਚਿੱਟੇ ਰੰਗ ਦੀ ਪਾਈ ਹੋਈ ਨਿੱਕਰ ਕਿ ਗੁੰਡੇ ਪੱਟਾ ਪਾਈ ਜੱਜੇ ਹਰ ਤਰ੍ਹਾਂ ਦਾ ਇੱਕ ਸ਼ਾ, ਕਿਤੇ ਚੱਲਦੀ ਤਕਨੀਕ, ਕਿਤੇ ਚੱਲਦਾ ਧੱਕਾ। ਆਹ ਟਾਵਰ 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 ਮੱਲੀ ਪਰਿਵਾਰ ਦਾ ਹੀਰਾ ਖੇਡ ਮੈਦਾਨ ਦੇ ਵਿੱਚ ਬੰਦੇ ਮੂਧੇ ਕਰਦਾ,
ਬੰਦੇ ਮੂਧੇ ਕਰਦਾ। ਸਿੰਘ ਕਲੇਰ ਦੀ ਕਬੱਡੀ ਦੇ ਨਾਲ ਜੁੜਦੇ ਆ ਮੁੰਡੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਆਸਾਂ। ਮੰਗੀ ਦੁੱਬਲੀ ਵਾਲਾ ਹੋ ਗਿਆ ਮੂਹਰੇ, ਮੰਗੀ ਮੰਗੀ ਮੰਗੀ, ਜਿਹਨੇ ਕਹਿੰਦੇ ਕਬੱਡੀ ਆਪਣੇ ਰੰਗ ਵਿੱਚ ਰੰਗੀ ਹੈ।
ਦੁਨੀਆ
ਦੁਨੀਆ ਦੋਧੀ ਤੇ ਬਾਬਾ ਆਨੰਦਪੁਰੀ ਜੀ ਵੱਡਾ ਧੰਨਵਾਦ। ਯਕੇ ਹੋਣੇ ਵੀਰ, ਸਾਰੇ ਵੀਰਾਂ ਦਾ ਧੰਨਵਾਦ।
ਕਹਿੰਦੇ ਸੁੱਖਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਮੁੰਡਾ ਕਹਿੰਦੇ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ, ਇਹ ਗਰੀਬੀ ਦੀ ਕਹਿੰਦੇ ਹਿੱਕ ਲਤਾੜ ਕੇ ਉੱਠਿਆ। ਆਹ ਕਹਿੰਦੇ ਬੱਸ ਕੰਡਕਟਰੀ ਕੀਤੀ ਹੈ, ਫਿਰ ਵਿਦੇਸ਼ਾਂ ਦੇ ਵਿੱਚ ਗਿਆ, ਵਿਦੇਸ਼ਾਂ ਦੇ ਵਿੱਚ ਰਹਿ ਕੇ ਮਿਹਨਤ ਵੀ ਕੀਤੀ ਹੈ, ਕਬੱਡੀ ਵੀ ਖੇਡੀ ਹੈ। ਤੇ ਸੁੱਖਾ ਕਹਿੰਦੇ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਲਾਲਾ। ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਮੁੱਛ ਦਾ ਸਵਾਲ। ਰਣਜੀਤ, ਇੱਕ ਮਿੰਟ ਲੈਣਾ ਹੈ। ਪਾਣੀ ਆਪਾਂ ਜ਼ਰੂਰ ਖੇਡ ਦੇ ਮੈਦਾਨ ਦੇ ਵਿੱਚ ਪੈਦਾ ਕਰ ਦਈਏ। ਆ ਕਹਿੰਦੇ ਘੌਲੀ ਹੈ ਇਹ ਤਤਲਿਆਂ ਵਾਲਾ, ਜਿੱਥੋਂ ਦੇ ਕਾਲੇ ਪਹਿਲਵਾਨ ਨੇ ਕਿਤੇ ਗੱਲਾਂ ਕਰਾਈਆਂ ਹੈ, ਕਹਿੰਦੇ ਗੋਗੇ ਹੋਣਾਂ ਨੇ ਗੱਲਾਂ ਕਰਾਈਆਂ। ਇਧਰ ਮਾਸਟਰ ਸ਼ਿੰਗਾਰਾ ਸਿੰਘ ਜੀ ਸ਼ਾਹ ਹੋਣਾਂ ਦਾ ਵੀ ਧੰਨਵਾਦ ਕਰਦੇ ਆ। ਕਰਮ ਸਿੰਘ ਸ਼ਾਹ ਨਾਲ ਕਹਿੰਦੇ ਚੇਅਰਮੈਨ ਗੁਰਸੇਵਕ ਸਿੰਘ ਸ਼ੇਖ ਅੱਜ ਵੱਡਾ ਰੁਪਏ ਛੱਡ ਕੇ ਪੁੱਜੇ ਆ। ਗੁਰਨਾਮ ਸਿੰਘ ਭੂਰੇ ਗਿੱਲ ਵਾਲੇ ਦਾ ਪਿੰਡ ਸਾਡੇ ਭਰਾ ਵੱਲੋਂ ਖੇਡ ਦੇ ਮੈਦਾਨ ਦੇ ਵਿੱਚ ਇਹ ਕੰਮ ਕਹਿੰਦੇ ਪੱਤਾਪੁਰ ਵਾਲਾ, ਪੱਤਾਪੁਰ ਵਾਲਾ ਛੇਤੀ ਮੁਰਗਾ, ਇਹ ਕਹਿੰਦੇ ਵੱਡਾ ਸਟਾਰ ਬਣ ਗਿਆ। ਤਾੜੀ ਲਾ ਦਿਓ ਭੂਰਿਆਂ ਵਾਲੇ ਇੱਕ ਵਾਰੀ ਜ਼ੋਰ ਦੇ
ਤਾੜੀਆਂ ਜ਼ੋਰ ਦੇ ਮਾਰ ਦਿਓ। ਸਰਦਾਰ ਗੁਰਵਿੰਦਰ ਸੂਬੇਦਾਰ ਸਾਹਿਬ, ਜਰਨੈਲ ਸਿੰਘ ਜੀ ਤੇ ਸਰਦਾਰ ਹਰਭਜਨ ਸਿੰਘ ਜੀ ਬਹੁਤ ਵੱਡੇ ਮਾਣ ਪਿਆਰ ਨੇ ਭਰਾਵਾਂ ਵੱਲੋਂ। ਆਹ ਸਾਹਮਣੇ ਖੇਡ ਮੈਦਾਨ ਦੇ ਇਧਰਲੇ ਪਾਸੇ ਮੁੰਡਾ ਕਟੋਰੇ ਵਾਲਾ, ਮੁੰਡਾ ਵਿੱਚ ਉਧਰ ਕਹਿੰਦੇ ਸਰਵਣ ਆਲਖ ਸਾਡਾ ਮੌਂਟਰੀਅਲ ਕੈਨੇਡਾ ਵਾਲਾ, ਉਹ ਵੀ ਪੰਜਾਬ ਪੁੱਜਿਆ ਹੋਇਆ ਹੈ। ਇਸ ਨਗਰ ਵਿੱਚ ਬਹੁਤ ਗੂੜੀਆਂ ਰਿਸ਼ਤੇਦਾਰੀਆਂ ਸਰਦਾਰ ਪ੍ਰਗਟ ਸਿੰਘ ਜੀ ਭੂਰੇ ਗਿੱਲਾਂ ਵਾਲਿਆਂ ਦੇ ਨਾਲ ਨੇ। ਆਓ ਸਾਹਮਣੇ ਇਧਰਲੇ ਪਾਸੇ ਸੈਕਟਰੀ ਸਾਹਿਬ ਕਹਿੰਦੇ ਵੀ ਟਾਵਰ ਦਾ ਜੱਫਾ ਗਿਆਰਾਂ ਸੌ ਦਾ। ਸਾਹਿਬ ਗੁਰਨਾਮ ਸਿੰਘ ਜੀ ਹਰ ਸਾਲ ਦੀ ਤਰ੍ਹਾਂ ਫੇਰ ਜੱਟ ਨੇ ਕੱਢ ਲਈ, ਕਹਿੰਦੇ ਨੋਟਾਂ ਦੀ ਦੱਥੀ। ਮਾਨ ਸਨਮਾਨ ਇਸੇ ਤਰ੍ਹਾਂ ਹੋਣਗੇ ਪਲੇਅਰਾਂ ਦੇ, ਇਸੇ ਤਰ੍ਹਾਂ ਮਾਨ ਸਨਮਾਨ ਹੋਣਗੇ,
ਇਸੇ ਤਰ੍ਹਾਂ ਮਾਨ ਸਨਮਾਨ ਹੋਣਗੇ। ਸਰਦਾਰ ਦੀ ਕਬੱਡੀ ਹੈ, ਉਹ ਕਹਿੰਦੇ ਕੀਤਾ ਹੋਇਆ
ਜਿੱਤਨੇ ਜੱਫੇ ਤੇ ਉਹਨੇ ਪੰਜ ਪੰਜ ਸੌ ਸਾਡੇ ਸਰਦਾਰ ਗੁਰਨਾਮ ਸਿੰਘ ਜੀ ਚੇਅਰਮੈਨ ਸਾਹਿਬ ਤੇ ਨਾਲ ਗੁਰਵਿੰਦਰ ਸਿੰਘ ਜੀ ਭੁੱਟੋ ਅਮਰੀਕਾ, ਵੱਡਾ ਭਰਾ, ਉਹ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ। ਦੋਵਾਂ ਵੀਰਾਂ ਵੱਲੋਂ
ਹਰੇਕ ਜੱਫੇ ਦਾ ਪੰਜ ਸੌ ਹੈ।
ਆਹ ਟੱਕਰ ਵੱਡੀ ਹੈ, ਇੱਕ ਫੂਰ ਵਾਲਾ ਇੱਕ ਮੈਂ, ਇੱਕ ਆ ਇੱਕ ਮੈਂ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ, ਆਈ ਸਦਕੇ ਆਏ ਏਕਮਾ ਗਿੰਦਰ ਸਾਡਾ
ਦਾ ਧੰਨਵਾਦ ਹੈ। ਗੁਰਦੇਵ ਸਿੰਘ ਕਲੇਰ ਦੀ ਕਬੱਡੀ ਤੇ ਆਉਣੇ ਆ ਮੰਗੀ ਹੋ ਜਾ ਮੂਹਰੇ। ਇਧਰ ਵੇਖੋ, ਇਹ ਕਹਿੰਦੇ ਧਰਮਿੰਦਰ ਹੈ ਜਿਹਨੇ ਵੱਧ ਕੇ ਟਰਾਈ ਕੀਤੀ, ਪੁਆਇੰਟ ਰੇਡਰ ਦੇ ਖਾਤੇ। ਪਾਣੀ ਜ਼ਰੂਰ ਆਪਾਂ ਖੇਡ ਦੇ ਮੈਦਾਨ ਦੇ ਵਿੱਚ ਪੈਦਾ ਕਰ ਦਈਏ। ਆ ਕਹਿੰਦੇ ਭਿੰਦਾ ਪਰਿੰਗੜੀ ਵਾਲਾ, ਇਹਦੀ ਖੇਡ ਤੇ ਕਰਨ ਪਰਿੰਗੜੀ ਵਾਲਾ ਮਾਣ ਕਰਦਾ। ਇਹ ਮੁੰਡਾ ਕੁਝ ਦਿਨ ਪਹਿਲਾਂ ਫਤਿਹਗੜ੍ਹ ਸਭਰਾ ਦੀ ਧਰਤੀ ਤੋਂ ਬੈਸਟ ਰੇਡਰ ਬਣਿਆ ਔਰ ਚੱਪਾ ਚੱਪਾ ਚੱਲਦਾ ਹੋਇਆ ਚਰਖਾ। ਇਹ ਗੋਪੀ ਹੈ ਕਹਿੰਦੇ ਅਲਗੋਂ ਪਿੰਡ ਵਾਲਾ, ਜਿਹਨੇ ਸਿਰੇ ਦਾ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਆਇੰਟ ਭਿੰਦੇ ਦੇ ਖਾਤੇ, ਰੇਡਰ ਬਣਿਆ। ਆ ਕਹਿੰਦੇ ਘੁੱਲੀ ਹੈ, ਇਹਦਾ ਕਤਲੇ ਪਿੰਡ ਆ।
ਲਓ ਤਤਲੇ ਪਿੰਡ ਦਾ ਕਹਿੰਦੇ ਘੁੱਲੀ ਖੇਡ ਮੈਦਾਨ ਦੀ ਕਬੱਡੀ ਕਬੱਡੀ ਕਰਦਾ, ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁੜ ਵਰਗੀ ਛਾਤੀ ਹੈ ਕਿ ਚੱਕੀ ਦੇ ਪੁੜ ਵਰਗੀ ਛਾਤੀ, ਜਿਗਰੇ ਗਾਡਰ ਨੇ, ਜੋਜ ਜੋਜ ਕੇ ਹੰਦਿਆਂ ਨੂੰ ਟੱਚ ਕਰਦੇ ਬਾਰਡਰ ਨੇ। ਸੀ ਬਲਵਿੰਦਰ ਫਿੱਡਾ ਘੋੜਾ ਲੰਮੀ ਪਾਰੀ।
ਗਿਆ ਵੀਰੋ, ਪਾਣੀ ਆ ਗਿਆ। ਕਲੇਰ ਸਾਹਿਬ ਬੜੀਆਂ ਬੇਨਤੀਆਂ ਕੀਤੀਆਂ, ਸਾਡਾ ਤੇ ਕੰਮ ਆ ਬੇਨਤੀਆਂ ਕਰਨੀਆਂ ਹੈ। ਵੱਡਾ ਧੰਨਵਾਦ ਆ ਸਾਰੇ ਵੀਰਾਂ ਦਾ। ਹੀਰਾ ਠੱਠੀਆਂ ਵਾਲਾ ਪੁੱਜਾ, ਇਲਾਕੇ ਦਾ ਮਾਣ ਸਮਾਂ ਕਬੂਤਰ ਵਾ। ਆ ਕਹਿੰਦੇ ਲੰਮੇ ਸਮੇਂ ਤੋਂ ਵਾਪਸੀ ਕੀਤੀ ਹੈ ਸੁੱਖਾ ਰਾਜੇਵਾਲ ਵਾਲਾ, ਇਹ ਵੀ ਕਹਿੰਦੇ ਲੰਮੀ ਰੇਸ ਦੇ ਘੋੜਿਆਂ ਦੇ ਵਿੱਚ ਜੇਕਰ ਆਉਂਦਾ। ਅਗਲੀ ਕਬੱਡੀ ਇਹ ਰਾਜੂ ਆ ਕਹਿੰਦੇ ਕਟੋਰੇ ਪਿੰਡ ਵਾਲਾ। ਉਧਰ ਕਹਿੰਦੇ ਪੰਜ ਮਾਰਚ ਨੂੰ ਕੱਟਗਿੱਲ ਦੇ ਵਿੱਚ ਕਬੱਡੀ ਜਾਊ ਤੇ ਚੌਵੀ ਫਰਵਰੀ ਨੂੰ ਪਿੰਡ ਭੈਣੀ ਮਟਵਾ ਦੀ ਧਰਤੀ ਤੇ ਬਲਦੀਪ ਮਨੀਲਾ ਵਾਲੇ ਭਰਾਵਾਂ ਦੇ ਨਾਲ ਰਲ ਕੇ ਵੱਡੇ ਸੱਦੇ ਦਿੰਦਾ, ਜਿੱਥੇ ਢਾਈ ਲੱਖ ਦਾ ਮੈਚ ਖੇਡਿਆ ਜਾਣਾ ਹੈ। ਇਧਰ ਪੁਆਇੰਟ ਰਾਜੂ ਕਹਿੰਦੇ ਕਟੋਰੇ ਵਾਲਾ, ਬੱਲੇ ਬੱਲੇ ਕਰਾ ਗਿਆ।
ਉਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਵੱਡਾ ਮਾਣ ਪਿਆਰ ਪੁੱਜਿਆ ਹੈ। ਗੁਰਵੇਲ ਸਾਡਾ ਸ਼ਾਹ ਜੀ ਘੋੜੀਆਂ ਕਬੂਤਰਾਂ ਵਾਲਾ, ਆਹ ਕਹਿੰਦੇ ਗੇਲਾ ਘੋੜੀਆਂ ਕਬੂਤਰਾਂ ਨੇ ਪੱਟ ਲਏ ਗੇ। ਪੰਥ ਖਾਲਸਾ ਪਲਿਆ ਹੈ ਛਾਵੇਂ ਤਲਵਾਰਾਂ ਦੇ, ਵੱਡਾ ਭਰਾ ਗੁਰਵਿੰਦਰ ਸਿੰਘ ਜੀ ਭੁੱਟੋ ਅਮਰੀਕਾ ਤੇ ਇਧਰ ਚੇਅਰਮੈਨ ਸਾਹਿਬ ਗੁਰਨਾਮ ਸਿੰਘ ਜੀ, ਗੁਰਸੇਵਕ ਸਿੰਘ ਜੀ ਚੇਅਰਮੈਨ ਸਾਹਿਬ ਬੈਠੇ ਹੈ। ਕਹਿੰਦੇ ਪੰਜ ਪੰਜ ਸੌ ਦਾ ਜੱਫਾ ਹੋਵੇਗਾ, ਪੰਜ ਪੰਜ ਸੌ ਦਾ ਜੱਫਾ। ਹੇ ਹਟ ਜਾ ਪਾਸੇ, ਹਟ ਜਾ ਪਾਸੇ, ਲੱਗੀ ਕੈਂਚੀ, ਲੱਗੀ ਕੈਂਚੀ ਤਾਂ ਸੈਂਟਰ ਜੇਲ੍ਹ ਹੁੰਦੀ ਆ। ਬਗਾਨੇ ਪੁੱਤ ਇਸ ਤਰ੍ਹਾਂ ਵੇਲ ਸੁੱਟਦੇ ਜਿੱਦਾਂ ਚਕਲੇ ਤੇ ਰੋਟੀ ਵੇਲ ਹੁੰਦੀ ਹੈ।
ਚੱਕਲੇ ਤੇ ਰੋਟੀ ਵੇਲ ਹੁੰਦੀ ਹੈ। ਇਹ ਕਹਿੰਦੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਚੇਅਰਮੈਨ ਗੁਰਨਾਮ ਸਿੰਘ ਭੂਰੇ ਗਿੱਲ ਵਾਲੇ ਖਿਡਾਰੀਆਂ ਨੂੰ ਮਾਣ ਦਿੰਦੇ ਆ, ਬੁਲਾਰਿਆਂ ਨੂੰ ਮਾਣ ਦਿੰਦੇ ਆ। ਪਈ ਹੋਈ ਕਬੱਡੀ ਆ, ਚਾਰ ਨੇ ਮਾਰਦੇ ਪਏ ਪੱਟਾਂ ਤੇ ਥਾਪੀਆਂ ਤੇ ਕਰਦਾ ਕਹਿਣ ਚੋਪੜਾ ਨੇ।
ਜਿਵੇਂ ਫੌਜ ਕਿਲੇ ਨੂੰ ਢਾਂਦੀ,
ਕੱਲ ਰਾਜੇ ਖੇਲੇ ਦੀ।
ਸਿੱਧੀ ਧੋ ਕਾਲਜੇ ਪਾਉਂਦੀ। ਚੇਅਰਮੈਨ ਸਾਹਿਬ ਹੋਣੀ ਪੰਜ ਪੰਜ ਤੌਰ ਤੇ ਪੁੱਜੇ, ਜਿਨ੍ਹਾਂ ਦਾ ਪਿਆਰ ਜੱਟ ਬੱਲੇ ਗਿੱਲ ਦੀਨੇ ਵਾਲੀਏ ਨਾਲ ਹੈ। ਰਮਨ ਕਲੇਰ ਯਾਰਾਂ ਦਾ ਯਾਰ ਹੈ, ਭਾਲੇ ਬੁੱਲੇ ਠੱਠੇ ਨਹੀਂ ਮਾਨ ਦਿੰਦੇ ਆ ਸਾਡੀ ਖੇਡ ਕਬੱਡੀ ਨੂੰ। ਕੈਂਠੇ ਵਾਲੇ ਪ੍ਰਮੋਟਰ ਹੈ। ਔਰ ਇਧਰਲੇ ਪਾਸੇ ਹਟ ਜਾ ਪਾਸੇ, ਹਟ ਜਾ ਪਾਸੇ, ਸੰਦੀਪ ਸੰਦੀਪ ਅਮਰੀਕਾ, ਸੰਦੀਪ ਅਮਰੀਕਾ ਤੱਕੀ ਜਾਂਦਾ ਹੁਣ। ਹੇ ਮਾਰਦੇ ਹੁਚਕਾ, ਮਾਰਦੇ ਹੁਚਕਾ, ਮਾਰਦੇ ਹੁਚਕਾ ਮੁੰਡਿਆ, ਲਾ ਕੇ ਜ਼ੋਰ ਪੱਟਾਂ ਦਾ ਸਾਰਾ। ਆਓ ਸਾਹਮਣੇ ਇਧਰਲੇ ਪਾਸੇ ਵੱਡਾ ਭਰਾ ਗੁਰਸੇਵਕ ਸਿੰਘ ਜੀ ਚੇਅਰਮੈਨ ਸਾਹਿਬ, ਨਾਲ ਗੁਰਨਾਮ ਸਿੰਘ ਜੀ ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਮਾਸਟਰ ਸਿੰਗਾਰਾ ਆਰ ਨੋਟਾਂ ਦਾ ਡਾਲਰਾਂ ਦਾ ਕਹਿੰਦੇ ਟਰੱਕ ਲੱਦ ਕੇ ਲਿਆਉਂਦੇ ਆ ਇਸ ਮੇਲੇ ਤੇ। ਪਰ ਇਧਰਲੇ ਪਾਸੇ ਸੋਨਾ, ਸੋਨਾ ਤੇ ਘੁੱਲੀ, ਘੁੱਲੀ ਤੇ ਸੋਨਾ। ਹਟ ਜਾ ਪਾਸੇ, ਹਟ ਜਾ ਪਾਸੇ, ਏ ਆ ਏ ਆ ਏ ਆ, ਇੱਕ ਵਾਰੀ ਤਾੜੀ।
ਚੋਟੀ ਦਾ ਭੂਰੇ ਗਿੱਲ ਦੀ ਧਰਤੀ ਆ, ਧੰਨ ਧੰਨ ਬਾਬਾ ਤਰਸੇਮ ਦਾਸ ਜੀ, ਜਿਨ੍ਹਾਂ ਦੀਆਂ ਨਿੱਘੀਆਂ ਤੇ ਮਿੱਠੀਆਂ ਯਾਦਾਂ ਮਨਾਈਆਂ ਜਾ ਰਹੀਆਂ। ਬਾਬਾ ਹਰਦੇਵ ਸਿੰਘ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਝਾੜ ਸਾਹਿਬ ਵਾਲਿਆਂ ਦਾ। ਗੱਲ ਚੱਲਦੀ ਸੱਚਖੰਡ ਵਾਸਤੇ ਬਾਬਾ ਜੱਸਾ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਗੁੱਜਰ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਜਵਾਹਰ ਸਿੰਘ ਜੀ ਝਾੜ ਸਾਹਿਬ ਵਾਲੇ, ਮਹਾਂਪੁਰਸ਼ਾਂ ਦੀਆਂ ਸਿਫਤਾਂ ਹੁੰਦੀਆਂ ਤੇ ਹੁੰਦੀਆਂ ਰਹਿਣਗੀਆਂ। ਲਓ ਖੇਡ ਦੇ ਮੈਦਾਨ ਦੇ ਵਿੱਚ ਉਹ ਜੱਫਾ ਮੈਨੂੰ ਲੱਗਦਾ ਫਿਰ ਚੋਟੀ।
ਚੇਅਰਮੈਨ ਸਾਹਿਬ ਕਹਿੰਦੇ ਆ ਸਿੱਧਿਆ ਦਸ ਦੇ ਜੱਫਾ ਲੱਗ ਗਿਆ ਤੇ ਨਹੀਂ ਤਾਂ ਕਈ ਐਵੇਂ ਪਰਦਾ ਜਿਹਾ ਕਰ ਦਿੰਦੇ ਵੀ ਬੋਲੀ ਤਾਂ ਬੁਲਾਰੇ ਜਾਂਦੇ ਐ। ਇਧਰ ਬਾਬਾ ਪੇਂਟਰ ਸਾਡਾ ਭੋਰਿਆਂ ਵਾਲਾ, ਇਹ ਵੀ ਚਿੱਪ ਕੱਢਦਾ ਜਿੱਥੇ ਕੰਮ ਕਰਦਾ, ਪਰ ਇਧਰਲੇ ਪਾਸੇ ਹਾਏ ਓ ਮੇਰੇ ਰੱਬਾ, ਤੋਤਾ ਸਿੰਘ ਵਾਲਾ ਤਾਂ ਘੇਰ ਘੇਰ ਕੇ ਖੜਦਾ। ਕਟੋਰੇ ਵਾਲਾ ਮੁੰਡਾ ਫਿਰੋਜ਼ਪੁਰੀਆ, ਮੁੰਡਾ ਫਿਰੋਜ਼ਪੁਰੀਆ ਲਾ ਲਾ ਕੇ ਮਾਰਦਾ ਉੜਦੀ ਧੂੜ ਮਾਂ ਮਿੱਟੀ ਦੀ। ਟਾਂਗਾ ਖੜਕਦੀਆਂ ਹਰਦਿਆ
ਡਾਂਗਾਂ ਖੜਕਦੀਆਂ ਲੁਬਤ ਕਿਸੇ ਨੇ ਦੇਣੀ ਨਹੀਂ ਵੇਖੀ, ਡਾਂਗਾਂ ਖੜਕਦੀਆਂ।
ਹਰਦਿਆਲ ਸਿੰਘ ਜੀ ਸਾਡੇ ਮਾਸੜ
ਤੇ ਰਣਜੀਤ ਇੱਧਰ ਵੀ ਡਾਂਗ ਖੜਕਦੀ ਪਈ ਹੈ। ਇਹ ਸੋਖਾ ਕਹਿੰਦੇ ਰਾਜੇਵਾਲ ਦੀ ਧਰਤੀ ਹੈ। ਮੁੰਡਾ ਦੇਸੋਂ ਪਰਦੇਸਾਂ ਦੇ ਵਿੱਚ ਵੀ ਕਬੱਡੀ ਦਾ ਲੋਹਾ ਮਨਵਾਇਆ। ਇਹ ਬਾਬਾ ਸੁਰ ਸਿੰਘ ਵਾਲਾ, ਬਾਬਾ ਸੁਰ ਸਿੰਘ ਵਾਲਾ ਉਹ ਹੋ ਗਿਆ ਮੂਹਰੇ।
ਗੂੜੀ ਰਿਸ਼ਤੇਦਾਰੀ ਹੈ। ਉਧਰ ਸੰਦੀਪ ਵੀਰੇ ਦਾ ਦਰਬਾਰ ਕਰਿਆਨਾ ਸਟੋਰ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਸੋਨੂ ਢਿੰਡੀ ਵਾਲੇ ਆਸਟ੍ਰੇਲੀਆ ਤੋਂ, ਅਮਨ ਸਾਡਾ ਸਰਪੰਚ ਆਸਟ੍ਰੇਲੀਆ ਤੋਂ, ਪਰ ਟੱਕਰ ਮੰਗੀ ਆਹ ਮੁੰਡੇ ਨੂੰ ਸਕਾਰਪੀਓ ਮਾਨ ਸਨਮਾਨ ਦੇ ਵਿੱਚ ਗਈ ਹੈ।
ਔਰ ਸਰਪੰਚ ਪ੍ਰਗਟ ਸਿੰਘ ਢੀਂਡੀਵਾਲ ਪੱਕਾ ਪਿੰਡ ਮਿੱਤਰਾਂ ਦਾ ਵੀਰ ਆਏ ਹੋਇਆ, ਵੀਰਾਂ ਦਾ ਧੰਨਵਾਦ। ਪਈ ਹੋਈ ਕਬੱਡੀ ਹੈ, ਚਾਰ ਮਾਰਦੇ ਪਏ ਪੱਟਾਂ ਦੇ ਥਾਪੀਆਂ, ਜੱਫਾ ਕਿੰਨੇ ਲਾਉਣਾ, ਗੱਲ ਸਮੇਂ ਤੇ ਹੈ। ਇਹ ਜੱਗੂ ਹੈ, ਇਹ ਜੱਗੂ ਹੈ, ਇਹ ਜੱਗੂ ਹੈ, ਇਹ ਚੋਲੇ ਵਾਲਾ, ਇਹ ਵੀ ਅੜੇ ਕੰਨ ਆ ਗਿਆ। ਗੁਰਦੇਵ ਕਹਿੰਦੇ ਕਲੇਰ ਦੀ ਕਬੱਡੀ ਤੇ ਆਉਣੇ ਆ। ਇਹ ਵੀ ਕਹਿੰਦੇ ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਚਰਚੇ ਕਰਾਓ, ਲੰਮੀਆਂ ਪਾਰੀਆਂ ਦੇ ਵਿੱਚ ਜ਼ਿਕਰ ਆਓ। ਉਸਤਾਦ ਫਰੰਦੀਪੁਰੀਏ ਗੋਪੀ ਵਾਂਗੂ ਵੱਡਾ ਨਾਮ ਰੋਸ਼ਨ ਕਰੂ। ਪਈ ਕਬੱਡੀ ਆ, ਉਹ ਕਹਿੰਦੇ ਯਤਨ ਕੀਤਾ ਹੋਇਆ। ਇਹ ਮਣੀ ਹੈ, ਇਹ ਮਣੀ ਹੈ, ਇਹ ਮਣੀ ਹੈ ਜਿਹਨੇ ਕਹਿੰਦੇ ਕੋਸ਼ਿਸ਼ ਕੀਤੀ ਹੋਈ ਹੈ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਕੋਸ਼ਿਸ਼ ਕਰਨ ਵਾਲਿਆਂ ਦੀ ਕਬੱਡੀ ਤੇ ਬੋਲ ਤੇਰੇ ਭਰਾ ਰਣਜੀਤ ਸੁੱਗੇ ਦੇ ਹੋਣਗੇ।
ਹੈਲੋ, ਲਓ ਸਾਹਮਣੇ ਮੁਕਾਬਲਾ ਕਹਿੰਦੇ ਚੋਟੀ ਦਾ। ਗਿੰਦਰ ਸਾਡਾ ਗੁਰਵਿੰਦਰ ਜੋ ਇਹ ਦੁਬਈ, ਉਹ ਵੀ ਚੇਚੇ ਤੌਰ ਤੇ ਕਬੱਡੀ ਦਾ ਆਨੰਦ ਮਾਣਦਾ ਹੈ। ਜਗਰੂਪ ਕਹਿੰਦਾ ਵੀ ਆਪਾਂ ਟਾਵਰ ਦੇ ਤਿੰਨ ਜੱਫੇ ਇੱਕੀ ਸੌ ਦੇ ਹੈ, ਅਬਾਥੋਂ ਦੇਣਾ ਤਿੰਨਾਂ ਜੱਫਿਆਂ ਦਾ। ਬਲਜੀਤ ਕਰਿਆਨਾ ਸਟੋਰ ਵਾਲੇ ਭਰਾ ਕਹਿੰਦੇ ਆ ਗਿਆਰਾਂ ਸੌ ਸਾਡੇ ਵੱਲੋਂ ਹੋਵੇਗਾ ਟਾਵਰ ਦੇ ਤਿੰਨਾਂ ਜੱਫਿਆਂ ਦਾ, ਟਾਵਰ ਦੇ ਤਿੰਨਾਂ ਜੱਫਿਆਂ ਦਾ। ਉਧਰ ਸਾਡੇ ਵੱਡੇ ਭਰਾ ਸਰਦਾਰ ਗੁਰਵਿੰਦਰ ਸਿੰਘ ਜੀ ਭੁੱਟੋ ਅਮਰੀਕਾ ਵਾਲੇ, ਬਹੁਤ ਵੱਡਾ ਮਾਣ ਪਿਆਰ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਵੱਡੇ ਮਾਣ ਜੱਫੇ ਪੈਦਾ ਕਰਦੇ ਆ। ਪਰ ਘੁੱਲੀ ਘੁੱਲੀ ਅੜ ਗਿਆ,
ਘੁੱਲੀ ਆ ਗਿਆ ਗਿਆ ਗੁਰਮੰਦਰ ਸਿੰਘ ਭੁੱਟੋ ਸਿਰੇ ਦੀ ਟੀਮ ਹੈ। ਨਾਲ ਕਹਿੰਦੇ ਫਰੰਦੀਪੁਰੀਏ ਗੋਪੀ ਨੇ ਵੱਡਾ ਨਾਮ ਕਮਾਇਆ ਹੋਇਆ। ਪਈ ਕਬੱਡੀ ਹੈ, ਇਹ ਗੱਲ ਚੱਲਦੀ ਹੈ ਸਾਹਮਣੇ ਕਹਿੰਦੇ ਭੇਜੇ ਦੀ ਕਬੱਡੀ ਤੇ ਉਹਨੇ ਇੰਦਰਜੀਤ ਹੈ, ਇਸ ਮੁੰਡੇ ਦਾ ਨਾਮ ਇੰਦਰਜੀਤ। ਇਹ ਕਹਿੰਦਾ ਪੱਤਾਪੁਰ ਵਾਲਾ, ਇਹ ਕਹਿੰਦਾ ਪੱਤਾਪੁਰ ਵਾਲਾ ਤੇ ਇੰਦਰਜੀਤ ਦੇ ਵਿੱਚ ਟੱਕਰ ਸਿਰੇ ਦੀ ਆ। ਇਹ ਕਹਿੰਦਾ ਪੱਤਾ
ਮੈਂਬਰ ਹਰਮਨ ਸ਼ਾਹ, ਨਾਲ ਜਗਜੀਤ ਸਿੰਘ ਜੀ ਸ਼ਾਹ ਤੇ ਨਾਲ ਸਾਡੇ ਹਰਕਰਨ ਕੈਨੇਡਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਬਹੁਤ ਵੱਡੇ ਮਾਣ ਪਿਆਰ ਸੰਦੀਪ ਅਮਰੀਕਾ ਵਾਲਾ ਇਹਨਾਂ ਬੋਲਾਂ ਦੇ ਲਈ ਦੇ ਕੇ ਗਿਆ। ਆਹ ਸਾਹਮਣੇ ਟੱਕਰ ਵੱਡੀ ਹੈ, ਟੱਕਰ ਵੱਡੀ ਹੈ, ਜੱਗੂ ਚੋਹਲਾ ਸਾਹਿਬ ਦੀ ਧਰਤੀ ਦਾ
ਆਓ ਜੱਗੂ ਕਹਿੰਦੇ ਝੋੜ
ਦੁਨੀਆ ਦੀ ਮੰਨੀ ਪਰਮੰਨੀ ਸਾਊਂਡ ਹੈ। ਸਾਡੇ ਦਿਲਬਾਗ ਕਰਿਆਨਾ ਸਟੋਰ ਤੇ ਸੰਦੀਪ ਅਮਰੀਕਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਉਧਰ ਸਾਡੇ ਸਤਨਾਮ ਵੀਰ ਤੇ ਦਲਜੀਤ ਸਾਡਾ ਵੀਰ ਕਰਿਆਨਾ ਸਟੋਰ ਵਾਲੇ ਕਹਿੰਦੇ ਆ ਵੀ ਕਤਲੇ ਵਾਲੇ ਘਾਲੀ ਦੀਆਂ ਤਿੰਨ ਕਬੱਡੀਆਂ ਵੀ ਗਿਆਰਾਂ ਸੌ ਦੀਆਂ ਹੋਣਗੀਆਂ।
ਕਮੇਟੀ ਦਾ ਧੰਨਵਾਦ ਕਰਨੈਲ ਸਿੰਘ, ਗੁਰਮਿੰਦਰ ਸਿੰਘ ਤੇ ਹਰਭਜਨ ਸਿੰਘ ਟੇਲਰ ਦੇ ਪ੍ਰਧਾਨ ਗੁਰਤਾਰ ਸਿੰਘ, ਸੂਬੇਦਾਰ ਤੇ ਬਲਬੀਰ ਸਿੰਘ। ਆ ਕਹਿੰਦੇ ਸਰਦਾਰ ਦੀ ਕਬੱਡੀ ਤੇ ਆਉਂਦੇ ਆ ਨਵੀਂ ਬਰੇਸ ਦੇ ਮੁੰਡੇ, ਨਵੀਂ ਕਬੱਡੀ ਦੇ ਵਿੱਚ ਵੱਡੀਆਂ ਪਲਾਂਘਾਂ ਪੁੱਟਦੇ ਪਏ ਆ। ਇਹ ਮੰਗੀ ਆ ਕਹਿੰਦੇ ਦੁੱਬਲੀ ਪਿੰਡ ਵਾਲਾ ਮੰਗੀ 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 ਹੋ ਗਿਆ ਮੂਹਰੇ ਕਮੈਂਟ ਕਹਿੰਦੇ ਰੇਡਰ ਦੇ ਸ਼ਿੰਗਾਰਾ ਸਿੰਘ।
ਕਰਤਾਰ ਸਿੰਘ ਜੀ ਨਾਲ ਜਰਨੈਲ ਸਿੰਘ ਜੀ, ਵੱਡਾ ਭਰਾ ਹੈ ਸਰਦਾਰ ਗੁਰਵਿੰਦਰ ਮੈਨੇਜਮੈਂਟ ਕਮੇਟੀ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਾਬਾ ਪ੍ਰਸੰਨ ਦਾਸ ਜੀ ਇਹਨਾਂ ਦੇ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਭਰਾ ਸੇਵਾ ਕਰਨਾ ਵੱਧ ਚੜ ਕੇ ਸਾਲਾਨਾ ਜੋੜ ਮੇਲੇ ਦੀ। ਆਹ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਐਨ ਟੱਕਰਾਂ ਵੱਡੀਆਂ ਨੇ।
ਵੱਡੀਆਂ ਦੀ ਕਬੱਡੀ ਤੇ ਆਉਣੇ ਆ। ਮੁੰਡੇ ਦਾ ਸਰੀਰ ਵੇਖੋ, ਪ੍ਰਦਰਸ਼ਨੀ ਸਰੀਰ ਹੈ, ਐ ਸੋਹਣਾ ਲੱਗਦਾ ਰੇਡਾਂ ਪਾਉਂਦਾ। ਆ ਕਹਿੰਦੇ ਸੋਨਾ ਜੋਗੇਵਾਲ ਦੀ ਧਰਤੀ ਦਾ ਸੋਨਾ, ਤੇ ਉਹ ਕਹਿੰਦੇ ਯੋਰੀਆਂ ਹੁਣ ਬਣੀਆਂ, ਯੋਰੀਆਂ ਹੁਣ ਬਣੀਆਂ,
ਹੁਣ ਬਣੀਆਂ ਕਿਸਾਨ ਜੋੜੀਆਂ ਹੁਣ ਬਣੀਆਂ। ਆਹ ਇਧਰਲੇ ਪਾਸੇ ਚੇਅਰਮੈਨ ਸਾਹਿਬ ਮਨਜਿੰਦਰ ਸਾਡਾ U S A America, Sardar Shingara Singh ji U S A America, Ginder U S A America ਤੇ ਬਲਜੀਤ ਯੂ ਐਸ ਏ ਅਮਰੀਕਾ। ਆਪਾਂ ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਆਂ ਸਾਡਾ ਭਰਾ ਹੈ। ਇਧਰਲੇ ਪਾਸੇ ਸੋਨੂ ਢਿੰਡੀ ਵਾਲਾ ਆਸਟ੍ਰੇਲੀਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸੰਦੀਪ ਅਮਰੀਕਾ ਵਾਲਾ ਦਿਲ ਦੀਆਂ ਗਹਿਰਾਈਆਂ ਤੋਂ ਸਰਕਾਰ ਕਾਲੀ ਦੀ ਕਬੱਡੀ। ਆਓ ਇਧਰਲੇ ਪਾਸੇ ਕਰਿਆਨਾ ਸਟੋਰ ਵਾਲੇ ਬਲਜੀਤ
ਆਓ ਕਹਿੰਦੇ ਮਣੀ ਨੇ ਟਰਾਈ
ਮਾਤਾ ਜ਼ਰੂਰ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸੋ ਅੱਜ ਧੰਨ ਧੰਨ ਬਾਬਾ ਪ੍ਰਸੰਨ ਦਾਸ ਜੀ ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਕਹਿੰਦੇ ਬੜੀ ਸ਼ਰਧਾ ਤੇ ਭਾਵਨਾ ਨਾਲ ਬੜੀ ਮਨਾਇਆ ਜਾ ਰਿਹਾ। ਉਧਰਲੇ ਪਾਸੇ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਾਡੇ ਬਾਬਾ ਜੀ ਬਾਬਾ ਸੋਮਾ ਸਿੰਘ ਜੀ ਔਰ ਗੁਰਪ੍ਰਤਾਪ ਸਿੰਘ ਜੀ, ਸੁਹੈਲ ਸਿੰਘ ਜੀ ਤੇ ਭਾਊ ਦਲਵੀਰ ਸਿੰਘ ਜੀ ਜਿਨ੍ਹਾਂ ਦਾ ਲਾਈਵ ਚੱਲਣ ਡਿਆ, ਬਹੁਤ ਬਹੁਤ ਧੰਨਵਾਦ। ਸਰਦਾਰ ਸਤਨਾਮ ਸਿੰਘ ਜੀ ਸਰਪੰਚ ਤੇ ਬਿੱਟੂ ਸਰਪੰਚ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।
ਜਗਤਾਰ ਸਿੰਘ ਜੀ ਹਮਾਰੇ ਦੇ ਵੀ ਸਾਡੇ ਵੀਰਾਂ ਨੇ ਦੋ ਸ਼ਬਦ ਲਿਖੇ। ਬਾਬਾ ਸਰਜੀਤ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਕੁਲਵੀਰ ਸਿੰਘ ਜੀ, ਸਰਦਾਰ ਵੀਰਪਾਲ ਸਿੰਘ ਜੀ ਠੇਕੇਦਾਰ ਸਾਹਿਬ, ਜਿਵੇਂ ਬਿੱਟੂ ਨਹੀਂ ਸਾਡੇ ਠੇਕੇਦਾਰ ਸਾਹਿਬ।
ਬਾਬਾ ਜੀ ਦੋ ਮਿੰਟ
ਆਪਾਂ ਜ਼ੋਰ ਨਹੀਂ ਲਾ ਲਈਏ ਜਰਨੈਲ ਸਿਆਂ, ਬੋਲੇ ਸੋ ਨਿਹਾਲ।
ਉਧਰਲੇ ਪਾਸੇ ਗੁਰਨਾਮ ਸਿੰਘ ਜੀ ਚੇਅਰਮੈਨ ਸਰਪੰਚ ਸਾਹਿਬ ਦਾ ਵਿਸ਼ੇਸ਼ ਸਾਡਾ ਭਰਾ ਜਿਹਦੇ ਵੱਲੋਂ ਵੱਡੇ ਮਾਨ ਤੇ ਸਨਮਾਨ ਪੁੱਜ ਗਏ ਆ ਤੇ ਲਾਈਵ ਦੀ ਸੇਵਾ ਵੀ ਭਰਾ ਵੱਲੋਂ ਵੱਡਾ ਧੰਨਵਾਦ। ਤੇ ਪ੍ਰਨਾਮ ਸਿੰਘ ਜੀ ਫੌਜੀ ਸਾਹਿਬ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਸਤਿਕਾਰ ਕਰਾਂਗੇ। ਤੇ ਸੇਵਕ ਸਿੰਘ ਜੀ ਸ਼ੇਖ ਸਾਹਿਬ ਵੱਡੇ ਮਾਨ ਤੇ ਸਨਮਾਨ ਦੇ ਕੇ।
ਲਓ ਸਾਹਮਣੇ ਕਮਾਲ ਹੋ ਗਈ ਖੇਡ ਮੈਦਾਨ ਵਿੱਚ। ਰੇਸ਼ਮ ਪੱਧਰੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਾਡੇ ਪਾਲ ਡੇਢ ਦੋ ਲੱਖ ਰੁਪਇਆ ਟਿਕਟ ਲੱਗਦੀ ਹੈ। ਤੁਸੀਂ ਦੇਖ ਲਓ ਵੀ ਹਰ ਸਾਲ ਇਹ ਸ਼ਖਸੀਅਤ ਆਪਣੇ ਨਗਰ ਦੇ ਨਾਲ ਇਸ ਆ ਸਥਾਨ ਨੂੰ ਨਤਮਸਤਕ ਹੋਣ ਦੇ ਲਈ ਪੁੱਜਦੇ ਆ। ਆਹ ਸਾਹਮਣੇ ਆਪਾਂ ਅਰਦਾਸ ਕਰਦੇ ਵੀ ਮਾਲਕ ਚੜ੍ਹਦੀ ਕਲਾ ਰੱਖੇ।
ਆ ਇੱਥੇ ਰੱਖੋ ਗੱਭਰੂਆ।
ਕਰਿਆਨਾ ਸਟੋਰ ਤੇ ਨਾਲ ਸਤਨਾਮ ਸੈਕਟਰੀ ਕਹਿੰਦਾ ਵੀ ਗਿਆਰਾਂ ਸੌ ਸਾਡੇ ਵੱਲੋਂ ਹੋਵੇਗਾ, ਉਧਰ ਪੰਜ ਸੌ ਗੁਰਨਾਮ ਸਿੰਘ ਜੀ ਚੇਅਰਮੈਨ।
ਦੇ ਮੋਗੇ ਦੀ ਧਰਤੀ ਤੋਂ ਮੁੰਡਾ ਚੱਲ ਕੇ ਆਇਆ, ਬੁਲਟ ਨਾਵਾ ਤੇ ਕਹਿੰਦੇ ਡੀਪੀ ਸਾਹਿਬ ਦਾ ਚੇਲਾ, ਚਾਰ ਜਾਫੀ ਤੇ ਚਾਹੋ ਦੇ ਵਿੱਚੋਂ ਕਹਿੰਦੇ ਉਹ ਸੰਧੂਆਂ ਦਾ ਪੁੱਤਰ, ਉਹ ਸੰਧੂਆਂ ਦੇ ਪੁੱਤਰ ਨੇ ਕਹਿੰਦੇ ਉਹ ਚੱਕੇ।
ਜਾਮ ਕਰ ਦਿੱਤੇ, ਇੱਕ ਵਾਰ ਤਾੜੀ ਲਾ ਦਿਓ। ਇਹ ਕਹਿੰਦੇ ਸੰਧੂ
ਸੰਧੂ ਭਰਾ ਨਹੀਂ ਖੁਸ਼ ਹੈ ਵੀ ਮੁਕਾਬਲਾ ਚੋਟੀ ਦਾ ਹੋ ਰਿਹਾ, ਦੋਵੇਂ ਟੀਮਾਂ ਸਿਰੇ ਦੀਆਂ ਨੇ। ਸਰਦਾਰ ਕਰਮ ਸਿੰਘ ਜੀ ਸ਼ਾਹ ਹੋਣੀ ਬਹੁਤ ਵੱਡਾ ਪਿਆਰ ਪੁੱਜਦਾ ਕਰਕੇ ਗਏ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਹੇ ਹਾਂ ਬਾਬਾ
ਜਰਨੈਲ ਸਿੰਘ ਜੀ ਵੱਡੇ ਮਾਨ ਤੇ ਸਨਮਾਨ ਦੇ ਗਏ। ਉਧਰਲੇ ਪਾਸੇ ਬਾਬਾ ਸੋਮਾ ਜੀ ਸ਼ਖਸੀਅਤ ਦਾ ਬਹੁਤ ਬਹੁਤ ਧੰਨਵਾਦ, ਵੱਡੇ ਮਾਨ ਸਨਮਾਨ। ਲਓ ਬੁਲਟ ਆ ਗਿਆ, ਇਹ ਬੁਲਟ ਆ ਗਿਆ ਤੇ ਕਹਿੰਦੇ ਸੁੱਕੇ ਵਾਲਾ ਟਾਵਰ,
ਸੁੱਗੇ ਵਾਲਾ ਟਾਵਰ ਐਵੇਂ ਨਹੀਂ ਛਾ ਗਿਆ, ਬਲਜੀਤ ਕਰਿਆਨਾ ਸਟੋਰ ਹੋਣੀ। ਆਓ ਸਾਹਮਣੇ ਇਧਰਲੇ ਪਾਸੇ ਗੁਰਮੀਤ ਸਾਡਾ ਨਾਲ ਅੜੀ ਤੇ ਸੈਕਟਰੀ ਸਾਹਿਬ ਹੋਣੀ ਆਪ ਮਾਨ ਦੇ ਕੇ ਗਏ ਤੇ ਚੇਅਰਮੈਨ ਸਾਹਿਬ ਉਹਨਾਂ ਨੇ ਉੱਥੋਂ ਹੀ ਮਾਨ ਕਰ ਦਿੱਤਾ ਨਾਂ ਦਾ।
ਲਓ ਵੱਡਾ ਧੰਨਵਾਦ ਕਰਾਂਗੇ ਸਾਰੇ ਵੀਰਾਂ ਦਾ। ਤੇ ਇਧਰਲੇ ਪਾਸੇ ਲਵ ਆ ਮੇਰੇ ਵੀਰੋ, ਲਵ ਦੀ ਕਬੱਡੀ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਪਿੰਡਾ ਕਹਿੰਦੇ ਭੜਿੰਗੜੀ ਵਾਲੇ ਦੀ ਪਈ ਹੋਈ ਰੇਡ ਆ ਮੇਰੇ ਵੀਰੋ। ਚਾਰ ਜਾਫੀ ਤੇ ਚਾਹਾਂ ਦੇ ਵਿੱਚੋਂ ਕਹਿੰਦੇ ਗੋਪੀ ਲੱਗਾ, ਗੱਲਾਂ ਏਕਮ ਦੀਆਂ ਤੇ ਸੰਧੂਆਂ ਦਾ ਪੁੱਤਰ ਕਹਿੰਦੇ ਜਾਣ ਨਹੀਂ ਦਿੰਦਾ। ਪਰ ਇਧਰਲੇ ਪਾਸੇ ਕਹਿੰਦੇ ਚੋਲੇ ਵਾਲਾ, ਚੋਲੇ ਵਾਲਾ, ਉਹ ਚੋਲੇ ਵਾਲਾ ਕਹਿੰਦੇ ਅੜੀ ਵਾਲੇ ਜੱਟ ਆ, ਕਹਿੰਦੇ ਗੱਲਾਂ ਹੁੰਦੀਆਂ ਲੱਤੀ ਕੰਮ ਨਹੀਂ ਫੇਕ, ਮਾਰ ਮਾਰ ਧੌਲਾਂ ਭੈੜੇ ਕੱਢ ਦਿੰਦੇ ਸੇਕ, ਮਾਰ ਮਾਰ ਧੌਲਾਂ ਭੈੜੇ ਕੱਢ ਦਿੰਦੇ ਸੇਕ। ਐਨ ਕਹਿੰਦੇ ਗਿੱਲਾਂ ਦੀ ਧਰਤੀ ਆ, ਉਹ ਭੂਰੇ ਗਿੱਲਾਂ ਦੀ ਧਰਤੀ ਰੌਣਕ ਲੱਗੀ ਹੋਈ ਆ ਤੇ ਮੇਲਾ ਕਹਿੰਦੇ ਬਾਬੇ ਪ੍ਰਸੰਨ ਦਾਸ ਜੀ ਦਾ ਐਨ ਕਹਿੰਦੇ ਚੜ੍ਹਦੀ ਕਲਾ ਦੇ ਨਾਲ ਚੱਲਦਾ। ਪਰ ਇਧਰਲੇ ਪਾਸੇ ਕਹਿੰਦੇ ਫਿਰੋਜ਼ਪੁਰੀ
ਕੁਲਵੰਤ ਸਿੰਘ ਜੀ ਸਾਡੇ ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਨਾਲ ਸੁਖਦੇਵ ਸਿੰਘ ਜੀ, ਨਾਲ ਸਾਡੇ ਸਰਦਾਰ ਗੁਰਜੀਤ ਸਿੰਘ ਉਹਨਾਂ ਦਾ ਧੰਨਵਾਦ ਹੈ, ਨਾਲ ਡਾਕਟਰ ਸਾਰਜ ਸਿੰਘ ਜੀ ਅੰਮ੍ਰਿਤਸਰ ਸ਼ਹਿਰ ਵਾਲਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ, ਨਾਲ ਹਰਮਨ ਵੀਰੇ ਹੋਣੀ ਬਹੁਤ ਮਾਣ ਪਿਆਰ ਦਿੰਦੇ ਆ ਸਾਡੀ ਖੇਡ ਕਬੱਡੀ ਨੂੰ। ਸਰਦਾਰ ਗੁਰਨਾਮ ਸਿੰਘ ਜੀ ਵੱਡੇ ਭਰਾ ਦੇ ਨਾਲ ਪਿਆਰ ਹੈ।
ਲਓ ਵੱਡਾ ਧੰਨਵਾਦ ਕਰਾਂਗੇ।
ਆਓ ਇਧਰਲੇ ਪਾਸੇ
ਲੈ ਵੀ ਆ ਘੁੱਲੀ ਆ ਗਿਆ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ। ਇਹ ਆਫੀ ਚਾਰ ਤੋਤਾ ਸਿੰਘ ਦੀ ਧਰਤੀ ਮੇਰੇ ਵੀਰੋ। ਇੱਕ ਕੰਨੀ ਤੇ ਕਹਿੰਦੇ ਸੋਨੂ ਯੋਗੇ ਨਾਲ ਲੱਗਾ, ਗੱਲਾਂ ਭਿੰਦੇ ਜੋਗੇ ਵਾਲੇ ਦੀਆਂ ਹੁੰਦੀਆਂ ਕਹਿੰਦੇ ਮਣੀ ਤੇ ਫਿਰ ਕਹਿੰਦੇ ਜਿਹੜਾ ਧਰਮਿੰਦਰ ਆ ਕਹਿੰਦੇ ਸਿਰਾ ਕਰਾਤਾ ਜੋਗੇ ਵਾਲਾ। ਤਾੜੀ ਲਾ ਦਿਓ ਭੂਰਿਆਂ ਵਾਲੇ।
ਚੇਅਰਮੈਨ ਸਾਹਿਬ ਕਹਿੰਦੇ ਵੀ ਸਾਰੇ ਨੌਜਵਾਨਾਂ ਦੀ ਚੜ੍ਹਦੀ ਕਲਾ ਵਾਸਤੇ, ਉਧਰ ਬਾਬਾ ਜੀ ਹੁਣਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੇ ਨਾਂ ਤੋਂ ਬਹੁਤ ਵੱਡੇ ਮਾਣ ਪਿਆਰ ਹੈ। ਬਲਜੀਤ ਕਹਿੰਦਾ ਵੀ ਘਾਲੀ ਦੀਆਂ ਤਿੰਨ ਕਬੱਡੀਆਂ ਤੇ ਆਪਾਂ ਗਿਆਰਾਂ ਸੌ ਲਾਉਣਾ। ਆਹ ਕਰਿਆਨਾ ਸਟੋਰ ਵਾਲੇ ਵੀ ਕਹਿੰਦੇ ਗੱਡਾ ਲੱਦੀ ਫਿਰਦੇ ਆ ਨੋਟਾਂ ਦਾ।
ਲਓ ਗੱਟਾ ਨਦੀ ਨੂੰ ਬੇਨਤੀ ਜੋੜੇ ਵਾਲਾ ਬਈ ਆਈ ਮੈਨੂੰ ਦੱਸੀ ਕਿਹਦੀਆਂ ਰੇਡਾਂ ਕਹਿ ਰਿਹਾ ਸੀ। ਲਓ ਬਹੁਤ ਬਹੁਤ ਧੰਨਵਾਦ। ਲੈ ਵੀ ਸੋਨੂ ਜੋਗੇ ਵਾਲੀਆ ਜੱਫਾ ਲਾਉਣਾ ਪੈਣਾ ਜਾਂ ਕਹਿੰਦੇ ਮਣੀ ਜੋਗੇ ਵਾਲੀ ਦੀ ਧਰਤੀ ਆ, ਗੱਲਾਂ ਕਹਿੰਦੇ ਗੱਲਾਂ ਧਰਮਿੰਦਰ ਦੀਆਂ ਹੁੰਦੀਆਂ। ਇਹ ਚਾਰੇ ਜਾਫੀ ਕਹਿੰਦੇ ਆਹ ਜੋਗੇ ਵਾਲੀ ਦੀ ਧਰਤੀ ਨੇ। ਪਰ ਇਧਰਲੇ ਪਾਸੇ ਕਹਿੰਦੇ ਕਹਿੰਦੇ ਮੁੰਡਾ ਆਹ ਸੋਨੂ ਕਹਿੰਦੇ ਜੋਗੇ ਵਾਲੀ ਦੀ ਧਰਤੀ ਤੇ ਕਹਿੰਦੇ ਬੱਲੇ ਬੱਲੇ
ਗੋਪੀ ਦੀ ਸਾਹ ਦੁਨੀਆ ਦੀ ਮੰਨੀ ਪ੍ਰਮੰਨੀ ਸਾਹਿਬ ਯੂ ਐਸ ਏ ਅਮਰੀਕਾ ਤੇ ਜਸ਼ਨ ਸ਼ਾਹ ਹੋਣੀ ਬਹੁਤ ਵੱਡਾ ਮਾਣ ਪਿਆਰ ਦੇ ਗਏ। ਸਰਵਨ ਆਲਖ ਮੌਂਟਰੀਅਲ ਕੈਨੇਡਾ ਸਰਦਾਰ ਪ੍ਰਗਟ ਸਿੰਘ ਜੀ ਉਹਨਾਂ ਦੇ ਨਾਲ ਗੂੜੀਆਂ ਰਿਸ਼ਤੇਦਾਰੀਆਂ ਭੂਰੇ ਗਿੱਲਾਂ ਵਾਲਿਆਂ ਦੇ ਨਾਲ। ਆਹ ਟਾਵਰ ਨੇ ਬੰਦਾ ਮੋਢਾ ਮਾਰਤਾ।
ਕਹਿੰਦੇ
ਟਾਵਰ ਨੇ ਬੰਦਾ ਮੋਢਾ ਮਾਰਤਾ।
ਟਾਵਰ ਕੈਨੇਡਾ ਦਾ ਭਰਾ ਸਾਡਾ, ਵੱਡਾ ਧੰਨਵਾਦ ਕਰਾਂਗੇ।
ਉਧਰ ਗੁਰਵੇਲ ਸ਼ਾਹ ਜੀ ਤੇ ਕਰਦੇ ਆ ਭਰਾ ਦਾ, ਭਰਾ ਨਹੀਂ ਪੁੱਛ ਸਕੇ, ਬਹੁਤ ਵੱਡਾ ਮਾਣ ਪਿਆਰ ਇਹਨਾਂ ਬੋਲਾਂ ਦੇ ਲਈ ਪੈਦਾ ਕੀਤਾ ਹੈ।
ਲਓ ਵੱਡਾ ਧੰਨਵਾਦ।
ਸਰਪੰਚ ਸਾਹਿਬ ਸਾਰਿਆਂ ਦੀ ਚੜ੍ਹਦੀ ਕਲਾ ਦੇ ਲਈ ਮਾਣ ਪੈਦਾ ਕਰਦੇ ਆ।
ਓਏ ਆ ਕੀ ਬਣ ਗਿਆ, ਕੀ ਬਣ ਗਿਆ, ਕੀ
ਪਰ ਇਧਰਲੇ ਪਾਸੇ
ਕਹਿੰਦੇ ਟਾਵਰ, ਫਿਰ ਕਹਿੰਦੇ ਜੱਫਾ ਲਾ ਗਿਆ।
ਪੈਦਾ ਕਰਦੀ ਏ ਜਗਰੂਪ ਸਾਡਾ ਇੰਗਲੈਂਡ।
ਲਓ ਉਧਰਲੇ ਪਾਸੇ ਜਗਰੂਪ ਇੰਗਲੈਂਡ ਵਾਲਾ ਵੱਡੇ ਮਾਨ ਤੇ ਸਨਮਾਨ ਦੇ ਗਿਆ ਲੈ ਪੀ। ਉਧਰਲੇ ਪਾਸੇ ਜੋਗਿਆਂ ਦੀ ਧਰਤੀ ਦੇ ਚਾਰ ਜਾਫੀ ਤੇ ਪੰਗਾ ਕਹਿੰਦੇ ਕਿਹਦੇ ਨਾਲ? ਕਹਿੰਦੇ ਭੇਜੇ ਦੇ ਨਾਲ।
ਇਧਰ ਗੁਰਸੇਵਕ ਸਿੰਘ ਜੀ ਚੇਅਰਮੈਨ ਸਾਹਿਬ, ਗੁਰਨਾਮ ਸਿੰਘ ਜੀ ਚੇਅਰਮੈਨ ਸਾਹਿਬ ਦੁਬਈ ਸੁੱਗੇ ਵਾਲਾ, ਆਪਾਂ ਦਿਲ ਦੀ ਗਹਿਰਾਈ ਧੰਨਵਾਦ ਕਰਦੇ। ਸੰਦੀਪ ਹੋਣੀ, ਸੈਮਨ ਹੋਣੀ ਸਾਡੇ ਵੀਰ ਨੇ ਮਾਣ ਦਿੰਦੇ ਆ ਸਾਡੀ ਖੇਡ ਕਬੱਡੀ ਨੂੰ। ਆਹ ਸਾਹਮਣੇ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ।
ਲਓ ਪਾਸੇ, ਉਧਰਲੇ ਪਾਸੇ, ਉਧਰਲੇ ਪਾਸੇ ਕਹਿੰਦੇ ਗੋਪੀ ਨੇ
ਗੁਰਵਿੰਦਰ ਸਿੰਘ ਜੀ ਭੱਟੋ ਅਮਰੀਕਾ ਖੁਸ਼ ਹੈ, ਖੁਸ਼ ਹੈ। ਜਿਹਦਾ ਪਿਆਰ ਕਹਿੰਦੇ ਬਲਜੀਤ ਦੁਕਾਨਦਾਰ ਦੇ ਨਾਲ ਹੈ। ਸੋਨੂ ਸਾਡਾ ਸਰਪੰਚ ਢਿੰਡੀ ਵਾਲ, ਪੰਮੇ ਵੀਰ ਹੋਣੀ, ਮੰਗਤਾ ਸਿੰਘ ਜੀ ਫੌਜੀ ਸਾਹਿਬ ਨੇ, ਪ੍ਰਗਟ ਸਿੰਘ ਜੀ ਆਸਟ੍ਰੇਲੀਆ ਵਾਲਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੋਰ ਸਾਡਾ ਵੱਡਾ ਵੀਰ ਹੈ ਪੱਧਰੀ ਵਾਲਾ, ਬਹੁਤ ਵੱਡਾ ਮਾਣ ਪਿਆਰ ਸਾਡੀ ਖੇਡ ਕਬੱਡੀ ਨੂੰ ਦਿੰਦਾ ਹੈ।
ਉਧਰਲੇ ਪਾਸੇ ਮੇਵਾ ਸਿੰਘ ਜੀ।
ਜੋ ਇਹ ਦੁਬਈ ਦੀ ਧਰਤੀ ਤੇ ਰਹਿ ਕੇ ਸੇਵਾ ਕਰਦਾ ਸਾਡੀ ਖੇਡ ਕਬੱਡੀ ਦੀ। ਆਓ ਸਾਹਮਣੇ ਇਧਰਲੇ ਪਾਸੇ ਟੱਕਰ ਕਿਹਦੇ ਨਾਲ, ਟੱਕਰ ਕਿਹਦੇ ਨਾਲ?
ਟਾਵਰਾ ਦੁਨੀਆ ਬੜਾ ਪਿਆਰ ਕਰਦੀ, ਅੱਜ ਏਰੀਆ ਤੇਰਾ ਮਿੱਤਰਾ। ਕਹਿੰਦੇ ਜੱਟ ਸੁੱਟਦਾ ਸੰਧੂਆ ਡਿਪੈਂਡ ਰੱਬ ਤੇ, ਆਈਆਂ ਭਾਵੇਂ ਲੱਖਾਂ ਤਕਨੀਕਾਂ ਨਵੀਆਂ, ਉਹ ਟੋਚਨਾਂ 'ਚ ਜ਼ੋਰ ਕਦੇ ਜੱਜ ਨਾ ਕਰੇ, ਪਤਾ ਉਦੋਂ ਲੱਗਦਾ ਜਦੋਂ ਪੈਂਦੀਆਂ ਨੇ ਅਠਾਰਾਂ ਤਵੀਆਂ। ਉਹ ਵੇਖ ਵੇਖ ਗੱਭਰੂ ਦਾ ਚਿੱਤ ਜਾ ਕਰੇ, ਉਹ ਤੂੜੀ ਜਦੋਂ ਕੋਠੇ ਵਿੱਚ ਪਾਉਣੀ ਪੈਂਦੀ ਐ, ਵੱਟਾਂ ਵੱਢ ਵੱਢ ਕੇ ਜ਼ਮੀਨ
ਤਾਰਾ ਸਿੰਘ ਜੀ ਲਾਈਨਮੈਨ ਸਾਹਿਬ, ਇਧਰ ਸਾਡੇ ਡਰਾਈਵਰ ਸਾਹਿਬ ਬਲਜੀਤ ਸਿੰਘ ਜੀ ਜਿਹੜੇ ਸੁੱਗੇ ਦੇ ਵਿੱਚ ਹੀ ਜ਼ਿਆਦਾਤਰ ਰਹਿੰਦੇ ਆ, ਭੂਰੇ ਗਿੱਲਾਂ ਵਾਲੇ, ਬਹੁਤ ਵੱਡਾ ਮਾਣ ਪਿਆਰ ਦਿੰਦੇ ਆ। ਮੋਤੀ ਸਾਡਾ ਗਰੀਸ ਵਾਲਾ ਕਹਿੰਦਾ ਵੀ ਅਗਲੇ ਸਾਲ ਆਪਾਂ ਇੱਕ ਟੀਮ ਸਪਾਂਸਰ ਕਰਨੀ ਹੈ, ਆਹ ਇੱਕ ਟੀਮ ਸਪਾਂਸਰ ਕਰਨੀ ਹੈ। ਮਲੂਕਾ ਕਹਿੰਦੇ ਆੜਤੀਆ ਸਾਹਿਬ
ਕਰਾਂਗੇ ਮਲੂਕੇ ਵੀਰ ਦਾ। ਇਧਰਲੇ ਪਾਸੇ ਕਹਿੰਦੇ ਸਿੱਖ ਸਰਦਾਰ ਗੱਭਰੂ, ਕਹਿੰਦੇ ਲਵ ਦੀ ਪਈ ਹੋਈ ਰੇਡ ਆ ਮੇਰੇ ਵੀਰੋ। ਜੋਗੇਵਾਲ ਦੀ ਧਰਤੀ ਦੇ ਚਾਰ ਜਾਫੀ, ਉਹ ਲਾਲ ਸੋਨੂ ਤਕੜਾ ਜੱਫਾ, ਜਾਂ ਕਹਿੰਦੇ ਭੇਜੇ ਨੂੰ ਤੇ ਜਾਂ ਕਹਿੰਦੇ ਮਣੀ ਜੋਗੇਵਾਲ ਦੀ ਧਰਤੀ ਤੇ ਜਾਂ ਫਿਰ ਕਹਿੰਦੇ ਕਹਿੰਦੇ ਲਾਗਲੇ ਨੂੰ। ਪਰ ਵੇਖਾਂਗੇ ਜੱਫਾ ਕੌਣ ਲਾਊ, ਕੌਣ ਬੱਲੇ ਬੱਲੇ ਕਰਾਊ। ਕਹਿੰਦੇ ਭੂਰੇ ਗਿੱਲਾਂ ਦੀ ਧਰਤੀ, ਪਰ ਇਧਰਲੇ ਪਾਸੇ ਕਹਿੰਦੇ ਕਹਿੰਦੇ ਤੇ ਕਹਿੰਦੇ ਪੜਿੰਗੜੀ ਦੀ ਧਰਤੀ ਵਾਲਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਉਧਰਲੇ ਪਾਸੇ ਸੇਫ ਟਾਈਮ ਕੰਕਰੀਟ ਵਾਲਿਆਂ ਦਾ ਵੱਡਾ ਧੰਨਵਾਦ ਕਰਾਂਗੇ। ਸਰਦਾਰ ਤਰਲੋਚਨ ਬਾਦਾ ਪਿਆਰ ਬਖਸ਼ਦੇ ਮਾਂ ਖੇਡ ਕਬੱਡੀ ਨੂੰ ਤੇ ਸਾਊਥ ਹਾਲ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ।
ਉਧਰ ਸਤਨਾਮ ਸਿੰਘ ਜੀ ਸਰਪੰਚ ਤੇ ਤਰਨਾਮ ਸਿੰਘ ਜੀ ਫੌਜੀ, ਬਲਜੀਤ ਸਿੰਘ ਜੀ ਦੁਕਾਨਦਾਰ ਸਾਹਿਬ ਕਹਿੰਦੇ ਵੀ ਆਪਾਂ ਟਾਵਰ ਦਾ ਇੱਕ ਜੱਫਾ ਕਰ ਦਈਏ। ਸਰਪੰਚ ਸਾਹਿਬ ਕਹਿੰਦੇ ਕਿੰਨੇ ਕਰ ਦਈਏ? ਗਿਆਰਾਂ ਸੌ ਟਾਵਰਾ, ਪੰਜ ਸੌ ਚੇਅਰਮੈਨ ਸਾਹਿਬ ਨੇ ਪਹਿਲਾਂ ਕੱਢ ਕੇ ਰੱਖ ਲਿਆ। ਵੱਡੇ ਭਰਾ ਗੁਰਮਿੰਦਰ ਸਿੰਘ ਜੀ ਭੁੱਟੋ ਸਾਹਿਬ ਨੇ ਇੱਕ ਗੁੱਟੀ ਅਮਰੀਕਾ ਵਾਲਿਆਂ ਨੇ ਫਰਾਰ, ਕਹਿੰਦੇ ਵੀ ਟਾਵਰ ਨੂੰ ਮਾਨ ਦੇਣਾ ਹੈ।
ਲੋ ਟਾਵਰ ਨੂੰ ਵੱਡੇ ਮਾਨ ਤੇ ਸਨਮਾਨ ਦੇਣੇ। ਇਧਰਲੇ ਪਾਸੇ ਸੋਨੂ ਸਾਡਾ ਵੀਰ ਹੈ ਜਰਮਨ ਦੀ ਧਰਤੀ ਤੇ ਭਰਾ ਵੱਲੋਂ ਕਹਿੰਦੇ ਲਾਈਵ ਦੀ ਸੇਵਾ ਚੱਲ ਰਹੀ ਹੈ। ਖੇਡ ਗਰਾਊਂਡ। ਹਾਂਜੀ,
ਲਾਸਟ ਦੋ ਦੋ ਕਬੱਡੀਆਂ ਆਉਣਗੀਆਂ ਮੇਰੇ ਪੰਜਾਬੀ ਵੀਰੋ। ਮਨਜਿੰਦਰ ਸਿੰਘ ਜੀ ਅਮਰੀਕਾ, ਗੁਰਮਿੰਦਰ ਸਿੰਘ ਜੀ ਭੁੱਟੋ ਅਮਰੀਕਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਸੰਦੀਪ ਵੀਰੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦੇ ਹੈ। ਗੁਰਮਿੰਦਰ ਸਿੰਘ ਜੀ ਭੁੱਟੋ ਅਮਰੀਕਾ, ਸਰਦਾਰ ਗੁਰਨਾਮ ਸਿੰਘ ਜੀ ਚੇਅਰਮੈਨ ਸਾਹਿਬ, ਸਰਪੰਚ ਸਾਹਿਬ ਭੂਰੇ ਗਿੱਲਾਂ ਵਾਲੇ, ਜਿਨ੍ਹਾਂ ਦਾ ਕਹਿੰਦੇ ਬਾਦਲ ਸਾਹਿਬ ਨਾਲ ਪਿਆਰ ਹੈ, ਕਹਿੰਦੇ ਵੀ ਪੰਦਰਾਂ ਸੌ ਹੋਵੇਗਾ ਜਿਹੜਾ ਜੱਫਾ ਲਾਵੇਗਾ ਪੰਦਰਾਂ ਸੌ। ਟਾਵਰਾ ਮੀਂਹ ਮਰ ਜਾਣਾ ਮਾਇਆ ਦਾ।
ਪਾਸੇ ਕਹਿੰਦੇ
ਜਸ਼ਨ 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 ਜਸ਼ਨ, ਸਤਨਾਮ ਸੈਕਟਰੀ ਜਸ਼ਨ, ਸਤਨਾਮ ਸੈਕਟਰੀ ਜਸ਼ਨ, ਜਸ਼ਨ, ਸਤਨਾਮ ਸੈਕਟਰੀ ਬਲਜੀਤ, ਬਲਜੀਤ ਕਰਿਆਨਾ ਸਟੋਰ ਤੇ ਆ ਸਰਪੰਚ ਸਾਹਿਬ ਤੋਂ ਲੈ ਲਾ, ਚੇਅਰਮੈਨ ਸਾਹਿਬ।
ਸਾਰਾ ਟਾਵਰ ਤੇ ਟਾਵਰਾਂ ਮੁਬਾਰਕਾਂ, ਕਿਉਂਕਿ ਭਰਾ ਕਹਿੰਦੇ ਬੜੇ ਬੜੇ ਜੱਫੇ ਲਾ ਰਿਹਾ, ਉਹ ਗੱਲਾਂ ਵੱਡੀਆਂ। ਇਧਰਲੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਜੱਫਾ ਲੱਗੂ ਜਾਂ ਫਿਰ ਜਾਂ ਫਿਰ ਜਾਂ ਫਿਰ ਕਹਿੰਦੇ ਰੇਡਰ ਭੱਜੂ। ਇਧਰਲੇ ਪਾਸੇ ਮਣੀ ਨੇ, ਮਣੀ ਖਿੱਚ ਖਿੱਚ, ਮਣੀ ਜੋਗੇ ਵਾਲੀ ਦੀ ਧਰਤੀ ਨੇ ਕਹਿੰਦੇ ਟੀਪੀ ਦਾ ਚੰਡਿਆ ਹੋਇਆ ਚੇਲਾ ਬਾਲਕਾ ਬੱਲੇ ਬੱਲੇ ਕਰਾ।